ये बच्चे को बस खेल रही थी, पानी थोड़ा गर्म था, उसमें तो गिर गया।
ਅੱਛਾ। ਅੱਛਾ।
ਪਾਣੀ ਰੱਖਿਆ ਹੋਇਆ ਸੀ ਗਰਮ, ਖੋੜ ਖੇਲਦੀ ਸੀ ਕੋਲ ਬੱਚੀ ਤੇ ਤਾਂ ਕਰਕੇ ਉਹ ਪਾਣੀ 'ਚ ਡਿੱਗ ਪਈ।
ਅੱਛਾ। ਕਿਆ ਕਿੱਥੋਂ ਰਹਿਣ ਵਾਲੇ?
ਬਿਹਾਰ ਤੋਂ ਇਹ।
ਨਹੀਂ, ਇਹ ਲੁਧਿਆਣੇ ਤੋਂ ਕਿੱਥੇ ਰਹਿਣ?
ਲੁਧਿਆਣਾ ਦਾ ਆਪਣਾ ਘੁਮਾਇਤ ਪਿੰਡ ਆ ਬਾਈ, ਕੂਮ ਕਲਾਂ ਕੋਲੇ।
ਕੁਮੈਤ ਪਿੰਡ। ਲੁਧਿਆਣਾ ਪਿੰਡ ਕੁਮਕਲਾਂ ਤੋਂ ਦਿਲ ਦਹਿਲਾਉਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਅ, ਇੱਕ ਗੈਸ ਦੇ ਉੱਤੇ ਅ, ਉਬਲਿਆ ਹੋਇਆ ਪਾਣੀ ਉਬਲ ਰਿਹਾ ਸੀਗਾ ਤੇ ਉੱਥੇ ਹੀ ਦੋ ਸਾਲ ਦੀ ਬੱਚੀ ਦੇ ਉੱਤੇ ਉਹ ਉਬਲਦਾ ਹੋਇਆ ਪਾਣੀ ਡਿੱਗ ਜਾਂਦਾ ਵਾ ਤੇ ਉਸ ਤੋਂ ਬਾਅਦ ਉਹ ਬੱਚੀ ਉਸ ਦੇ ਵਿੱਚ ਝੁਲਸ ਜਾਂਦੀ ਹੈ ਤੇ ਸਥਾਨਕ ਅ, ਲੋਕਾਂ ਦੇ ਵੱਲੋਂ ਅਤੇ ਉਸਦੇ ਮਾਤਾ ਪਿਤਾ ਦੇ ਵੱਲੋਂ ਉਸ ਦੇ ਨਾਲ ਦੇ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਜਾਂਦਾ, ਪਰ ਨ- ਹਾਲਾਤ ਨਾਜ਼ੁਕ ਹੋਣ ਦੇ ਕਾਰਨ ਉਹ ਉਸ ਨੂੰ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਲਿਆਇਆ ਜਾਂਦਾ ਵਾ ਜ਼ਹਿਰੇ ਇਲਾਜ ਦੇ ਲਈ। ਤੇ ਫਿਲਹਾਲ ਤੁਹਾਨੂੰ ਮੈਂ ਸਿਵਲ ਹਸਪਤਾਲ ਦੀਆਂ ਤੁਹਾਨੂੰ ਤਸਵੀਰਾਂ ਜ਼ਰੂਰ ਸਾਂਝੀਆਂ ਕਰ ਦੇਣਾ ਚਾਹੁੰਦਾ ਵਾਂ, ਜਿੱਥੇ ਕਿ ਉਸ ਨੂੰ ਜ਼ਹਿਰੇ ਇਲਾਜ ਦੇ ਲਈ ਸਿਵਲ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ ਵਾ। ਦਾਖਲ ਕਰਾਉਣ ਤੋਂ ਬਾਅਦ ਡਾਕਟਰ ਵੱਲੋਂ ਇਸਦਾ ਇਲਾਜ ਕੀਤਾ ਜਾ ਰਿਹਾ ਵਾ। ਦੱਸਿਆ ਜਾ ਰਿਹਾ ਹੈ ਕਿ ਦੋ ਸਾਲ ਦੀ ਬੱਚੀ ਹੈ ਤੇ ਕੁਮਕਲਾਂ ਦੇ ਰਹਿਣ ਵਾਲੇ ਨੇ ਤੇ ਕਾਫੀ ਜਿਹੜੇ ਕਿ ਆ ਉਸਦੀ ਮਾਤਾ ਵੱਲੋਂ ਦੱਸਿਆ ਜਾ ਰਿਹਾ ਜਾਣਕਾਰੀ ਮੁਤਾਬਕ ਕਿ ਜਦੋਂ ਅ, ਉਸਦੀ ਮਾਤਾ ਨੇ ਅ, ਪਾਣੀ ਦੇ ਵਿੱਚ ਆਲੂ ਉਬਾਲਣ ਵਾਸਤੇ ਰੱਖਿਆ ਸੀਗਾ ਤੇ ਜਦੋਂ ਬੱਚੀ ਖੇਡ ਰਹੀ ਸੀਗੀ ਤੇ ਖੇਡਣ ਦੇ ਦੌਰਾਨ ਬੱਚੀ ਜਿਹੜੀ ਕਿ ਆ ਪਾਣੀ ਉਸਦੇ ਉੱਤੇ ਡਿੱਗਦਾ ਵਾ ਤੇ ਉਸ ਤੋਂ ਬਾਅਦ ਉਸ ਨੂੰ ਜ਼ਹਿਰੇ ਇਲਾਜ ਲਈ ਹਸਪਤਾਲ ਵਿੱਚ ਲੈ ਕੇ ਜਾ- ਲਿਆਇਆ ਜਾਂਦਾ ਵਾ। ਤੇ ਉਸਦੇ ਮਾਤਾ ਪਿਤਾ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਇਹੋ ਜਿਹਾ ਵਾਕਿਆ ਕਿੱਦਾਂ ਹੋਇਆ, ਕਿੱਦਾਂ ਬੱਚੀ ਖੇਡ ਰਹੀ ਸੀਗੀ, ਕਿਉਂ ਅ, ਕਿੱਦਾਂ ਗੈਸ ਕੋਲੋਂ ਚਲੀ ਗਈ, ਇਹ ਸਾਰਾ ਵਾਕਿਆ ਉਹਨਾਂ ਕੋਲ ਜਾਣਦੇ ਹਾਂ। ਕੀ ਹੁਆ ਇਹ ਬੱਚੀ ਕੋ?
ये बच्चे को बस खेल रही थी, पानी थोड़ा गर्म था, उसमें तो गिर गया।
ਅੱਛਾ। ਅੱਛਾ ਦਲਵੀਰ ਜੀ, ਕੀ ਮਾਮਲਾ ਕੀ ਹੋ ਗਿਆ ਜੀ?
ਮਾਮਲਾ ਬਾਈ ਕੁਛ ਨਹੀਂ, ਇਹ ਤਾਂ ਪਾਣੀ ਰੱਖਿਆ ਹੋਇਆ ਸੀ ਗਰਮ, ਖੋੜ ਖੇਲਦੀ ਸੀ ਕੋਲ ਬੱਚੀ ਤੇ ਤਾਂ ਕਰਕੇ ਉਹ ਪਾਣੀ 'ਚ ਡਿੱਗ ਪਈ।
ਅੱਛਾ। ਅੱਛਾ, ਡਿੱਗ ਪਈ। ਅੱਛਾ, ਬੱਚੇ ਹੋਰ ਵੀ ਕੋਈ ਘਾਇਲ ਹੋਏ ਨੇ ਇਸ ਦੇ ਨਾਲ?
ਹਾਂ। ਨਹੀਂ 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 ਨਹੀਂ, ਹੋਰ ਕੋਈ ਨਹੀਂ, ਇਹੀ ਇਹੀ।
ਅੱਛਾ, ਕੀ ਉਮਰ ਹੋਏਗੀ ਬੱਚੀ ਦੀ?
ਇਹਦੀ ਹੈਗੀ ਡੇਢ ਦੋ ਸਾਲ।
ਅ, ਕੀ ਨਾਮ ਹੋਏਗਾ ਇਹਦਾ?
ਇਹਦਾ ਨਾਮ ਹੈ ਗੁਰਨਾਜ।
ਗੁਰਨਾਜ।
ਹਾਂ,
ਅੱਛਾ, ਕਿੱਥੋਂ ਪਿੱਛੇ ਤੋਂ ਕਿੱਥੇ ਦੇ ਨੇ?
ਇਹ ਬਿਹਾਰ ਤੋਂ ਹੀ ਹੈ, ਆਪਣੇ ਨਾਲ ਬੰਦਾ ਕੰਮ ਕਰਦਾ ਹੈ, ਪੰਦਰਾਂ ਸਾਲ ਹੋ ਗਏ।
ਅੱਛਾ।
ਹਾਂ ਹਾਂ।
ਠੀਕ ਹੈ ਜੀ। ਕਿਆ ਕਿੱਥੋਂ ਰਹਿਣ ਵਾਲੇ ਆ?
ਬਿਹਾਰ ਤੋਂ ਇਹ।
ਨਹੀਂ, ਇਹ ਲੁਧਿਆਣੇ ਤੋਂ ਕਿੱਥੇ ਰਹਿਣ?
ਲੁਧਿਆਣਾ ਦਾ ਆਪਣਾ ਘੁਮਾਇਤ ਪਿੰਡ ਆ ਬਾਈ, ਕੂਮ ਕਲਾਂ ਕੋਲੇ।
ਕੁਮੈਤ ਪਿੰਡ। ਅੱਛਾ, ਤੁਹਾਡੇ ਤੁਹਾਡੇ ਕੋਲ ਹੀ ਰਹਿੰਦੇ ਨੇ?
ਆਪਣੇ ਕੋਲ ਕੰਮ ਕਰਦੇ।
ਠੀਕ ਹੈ ਜੀ।
ਹੂੰ।
ਤੁਹਾਡਾ ਕੀ ਨਾਮ ਆ?
ਮੇਰਾ ਦਲਵੀਰ ਸਿੰਘ।
ਦਲਵੀਰ।